ਜੀ ਮੈਡਮ, ਇੰਨੀ ਵੱਡੀ ਲੀਡ ਨਾਲ ਜਿੱਤੇ ਨੇ ਤੇ ਤੁਸੀਂ ਦਿੱਲੀ ਦੇ ਨਾਲੇ ਰਹਿਣ ਵਾਲੇ ਹੋ?
ਨਹੀਂ, ਦਿੱਲੀ ਜਿਤਾ ਕੇ ਆਈ ਹਾਂ ਜੀ, ਮੈਂ ਪੰਜਾਬ ਦੀ ਰਹਿਣ ਵਾਲੀ ਹਾਂ।
ਠੀਕ ਹੈ।
ਮੈਂ ਮਹਿਲਾ ਮੋਰਚਾ ਪੰਜਾਬ ਦੇ ਵਿੱਚ ਸੈਕਟਰੀ ਹਾਂ।
ਠੀਕ ਹੈ।
ਤੇ ਸਾਨੂੰ ਮੌਕਾ ਮਿਲਿਆ ਕੁਝ ਭੈਣਾਂ ਨੂੰ ਪੰਜਾਬ ਤੋਂ ਜਾਣ ਦਾ ਉੱਥੇ ਤੇ ਉੱਥੇ ਕੰਮ ਕਰਨ ਦਾ। ਅਸੀਂ ਜਦੋਂ ਗਏ ਉੱਥੇ ਤੇ ਅਸੀਂ ਪੰਜਾਬ ਦੇ ਹਾਲਾਤ ਦੱਸੇ ਉਹਨਾਂ ਨੂੰ, ਦਿੱਲੀ ਵਾਲਿਆਂ ਨੂੰ, ਕਿ ਸਾਡੇ ਪੰਜਾਬ ਦੇ ਵਿੱਚ ਕੀ ਹਾਲਾਤ ਨੇ। ਤੇ ਉਹਨਾਂ ਹਾਲਾਤਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਦਿੱਲੀ ਵਾਲਿਆਂ ਨੂੰ ਕੁਝ ਤਾਂ ਅਸੀਂ ਸਮਝ ਆਇਆ ਕਿ ਪੰਜਾਬ ਦੇ ਵਿੱਚ ਜੋ ਹੋ ਰਿਹਾ ਉਹ ਦਿੱਲੀ 'ਚ ਦੁਬਾਰਾ ਰਿਪੀਟ ਨਾ ਕਰੋ। ਤੇ ਮੈਂ ਤੇ ਬਹੁਤ ਸੁਭਾਗਿਆਸ਼ਾਲੀ ਹਾਂ ਜੋ ਅੱਜ ਬੀਜੇਪੀ ਦੀ ਦਿੱਲੀ ਜਿੱਤ ਹੋਈ ਹੈ, ਉਹਦੇ ਵਿੱਚ ਮੇਰਾ ਵੀ ਰੋਲ ਹੈ। ਮੈਂ ਵੀ ਆਪਣਾ ਐਫਰਟ ਕੀਤਾ, ਮੈਂ ਵੀ ਆਪਣਾ ਕੰਮ ਕਰਕੇ ਦਿਖਾਇਆ ਔਰ ਆਪਣੀ ਭੈਣਾਂ ਦੇ ਸਹਿਯੋਗ ਦੇ ਨਾਲ, ਸਾਰੀਆਂ ਭੈਣਾਂ ਦੇ ਸਹਿਯੋਗ ਦੇ ਨਾਲ ਦਿੱਲੀ ਜਿੱਤੀ ਹੈ। ਤੇ ਮੈਂ ਸਾਰੀਆਂ ਭੈਣਾਂ ਨੂੰ ਅਪੀਲ ਕਰਦੀ ਹਾਂ ਕਿ ਪੰਜਾਬ ਵਿੱਚ ਵੀ ਕਮਰ ਕੱਸ ਲਓ, ਤਾਂ ਕਿ ਪੰਜਾਬ ਵਿੱਚ ਅਗਰ ਬੀਜੇਪੀ ਆਏਗੀ ਤੇ ਭੈਣਾਂ ਦੇ ਕਰਕੇ ਆਏਗੀ, ਨਹੀਂ ਤੇ ਪ- ਜਿੱਥੇ ਵੀ ਰੋਲ ਹੁੰਦਾ ਪੰਜਾਹ ਪਰਸੈਂਟ ਦਾ, ਭੈਣਾਂ ਦਾ ਰੋਲ ਪੰਜਾਹ ਪਰਸੈਂਟ ਹੈ। ਸਰਕਾਰਾਂ ਬਣਾ ਵੀ ਸਕਦੀਆਂ ਤੇ ਗਿਰਾ ਵੀ ਸਕਦੀਆਂ। ਦਿੱਲੀ ਦੀ ਸਰਕਾਰ ਅੱਜ ਇੱਕ ਤੁਹਾਡੇ ਵਾਸਤੇ ਉਦਾਹਰਣ ਹੈ, ਇਹ ਭੈਣਾਂ ਦੀ ਬਣਾਈ ਹੋਈ ਸਰਕਾਰ ਹੈ। ਪਹਿਲੇ ਅ, ਕੇਜਰੀਵਾਲ ਨੂੰ ਵੀ ਬਣਾਇਆ ਸੀ, ਜੇ ਅੱਜ ਬੀਜੇਪੀ ਆਈ ਹੈ ਤੇ ਭੈਣਾਂ ਕਰਕੇ ਆਈ ਹੈ।
ਸ਼ਹਿਰ ਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ, ਇੰਨੀ ਵੱਡੀ ਲੀਡ ਨਾਲ ਜਿਵੇਂ ਜਿੱਤੇ ਨੇ?
ਜੀ, ਸ਼ਹਿਰ ਵਾਸੀਆਂ ਨੂੰ ਇਹੀ ਹੈ ਅਪੀਲ ਮੇਰੀ ਕਿ ਜਿਹੜੇ ਛੋਟੇ ਤੋਂ ਛੋਟੇ ਕਾਰਜਕਰਤਾ ਨੇ, ਜਿਹੜੇ ਕੰਮ ਕਰਨ ਵਾਲੇ ਨੇ, ਉਹਨਾਂ ਵੱਲ ਧਿਆਨ ਦੇ ਕੇ ਔਰ ਉਹਨਾਂ ਨੂੰ ਅੱਗੇ ਲਿਆ ਕੇ ਅਸੀਂ ਕੰਮ ਕਰਾਂਗੇ ਤੇ ਜ਼ਰੂਰ ਬੀਜੇਪੀ ਪੰਜਾਬ ਵਿੱਚ ਆਏਗੀ।
ਅਸੀਂ ਅੱਜ ਬਹੁਤ ਜ਼ਿਆਦਾ ਤੇ ਉਤਸ਼ਾਹ, ਤੁਸੀਂ ਅੱਜ ਬੀਜੇਪੀ ਦਫ਼ਤਰ ਦਾ ਦੇਖ ਰਹੇ ਹੋ ਕਿ ਅੱਜ ਭਾਰਤੀ ਜਨਤਾ ਪਾਰਟੀ ਜਿ- ਅਹ ਮੋਦੀ ਸਰਕਾਰ ਦੀ ਅੱਜ ਬੱਲੇ ਬੱਲੇ ਹੋ ਗਈ ਆ। ਅੱਜ ਕੇਜਰੀਵਾਲ ਨੂੰ ਹਰਾ ਕੇ ਅੱਜ ਬੀਜੇਪੀ ਨੇ ਇੱਕ ਨੰਬਰ ਦੇ ਉੱਤੇ ਆ ਕੇ ਪੂਰੇ ਪੰਜਾਬ ਦਾ, ਪੂਰੇ ਦੇਸ਼ ਦਾ ਨਾਮ ਰੋਸ਼ਨ ਕੀਤਾ। ਪ- ਮ- ਮੋਦੀ ਜੀ ਜਿੰਦਾਬਾਦ, ਜਿੰਦਾਬਾਦ।
ਦੇਖ ਸਕਦੇ ਹੋ ਪੂਰਾ ਸਾਰੇ ਕਾਰਜਕਰਤਾ ਵਿੱਚ ਕਿੰਨੀ ਖੁਸ਼ੀ ਦਾ ਮਾਹੌਲ ਹੈ, ਕਿਉਂਕਿ ਸਭ ਨੂੰ ਪਤਾ ਹੈ ਜਿਸ ਤਰ੍ਹਾਂ ਆਪਾਂ ਸਤਾਈ ਸਾਲਾਂ ਬਾਅਦ ਦਿੱਲੀ ਜਿੱਤੀ ਹੈ ਆਪਣੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਅਗਵਾਈ 'ਚ, ਇਸ ਤਰ੍ਹਾਂ ਹੀ ਦੋ ਹਜ਼ਾਰ ਸਤਾਈ 'ਚ ਅਸੀਂ ਪੰਜਾਬ ਜਿੱਤਾਂਗੇ। ਦਿੱਲੀ ਤੇ ਜਿੱਤ ਲਿਆ, ਪੰਜਾਬ ਦੀ ਵਾਰੀ ਹੈ। ਭਾਰਤੀ ਜਨਤਾ ਪਾਰਟੀ ਭਾਰਤੀ ਜਨਤਾ ਪਾਰਟੀ
ਜਿੰਦਾਬਾਦ, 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 ਭਾਰਤੀ ਜਨਤਾ ਪਾਰਟੀ ਮੋਦੀ ਜੀ ਦੀ ਬੱਲੇ ਬੱਲੇ,
ਜਿੰਦਾਬਾਦ। ਬਾਕੀ ਸਾਰੇ ਥੱਲੇ ਥੱਲੇ।
ਮੋਦੀ ਹੈ ਤਾਂ ਮੁਮਕਿਨ ਹੈ।
ਜਿੰਦਾਬਾਦ।
ਇੱਧਰ ਕਰੋ, ਬਣਾਓ।
ਜਿਹੜੇ ਦਿੱਲੀ ਵਿੱਚ ਜਿੱਤ ਪ੍ਰਾਪਤ ਹੋਈ ਹੈ ਜੀ।
ਅੱਜ ਬਹੁਤ ਇਤਿਹਾਸਿਕ ਜਿੱਤ ਜਿਹੜੀ ਆ, ਉਹ ਦਿੱਲੀ ਭਾਰਤੀ ਜਨਤਾ ਪਾਰਟੀ ਨੂੰ ਮਿਲੀ ਆ ਔਰ ਸੇਵਾ ਸੇਵਾ ਕਰਨ ਦਾ ਮੌਕਾ ਮਿਲਿਆ। ਜਿਹੜੀ ਗੱਲ ਹੈ ਕਿ ਭਾਰਤੀ ਜਨਤਾ ਪਾਰਟੀ ਸੇਵਾ ਕਰਦੀ ਹੈ, ਝੂਠੇ ਲੋਕਾਂ ਨੂੰ ਨਾ ਵਾਅਦੇ ਕਰਦੀ ਹੈ, ਨਾ ਝੂਠੇ ਲੋਕਾਂ ਨੂੰ ਕੋਈ ਲਾਲਚ ਦਿੰਦੀ ਹੈ। ਦਿੱਲੀ ਦੇ ਲੋਕ ਇਸ ਨੂੰ ਸਮਝ ਗਏ ਔਰ ਮੇਰੀ ਬੇਨਤੀ ਹੈ ਪੰਜਾਬ ਦੇ ਲੋਕਾਂ ਨੂੰ ਕਿ ਅਸੀਂ ਵੀ ਸਾਰੇ ਰਲ ਮਿਲ ਕੇ ਦੋ ਹਜ਼ਾਰ ਸਤਾਈ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਪੰਜਾਬ 'ਚ ਵੀ ਲੈ ਕੇ ਆਈਏ।
क्या कहना चाहोगे आप?
दिल्ली की जीत भारी, अब है पंजाब की बारी। लोगों ने ये ऐलान कर दिया है अपने वोट के थ्रू कि चोर चकारी, चोर बाजारी, झूठ नहीं चलेगा। आने वाले टाइम सताईस साल के बाद लोगों ने बता दिया है कि तख्ता पलट हो सकता है। तख्ता पलट दो हज़ार सत्ताईस में पंजाब में भी होके रहेगा। हम दिल्ली को पेरिस बना देंगे, हम ये कर देंगे, हम वो कर देंगे, सारी बेनकाब हो चुकी है। ये झूठ की नुमाइंदगी नहीं चलेगी और अब ये संदेश है कि आने वाला वक्त पंजाब में भगवा लहराएगा। जय भाजपा, जय भाजपा।
आज बड़े धमाके से बीजेपी ने दिल्ली में जीत लाई है और केजरीवाल का झूठ सामने आया है। ऐसे ही पंजाब में उसका झूठ सामने आएगा और यहाँ पर भी बीजेपी बड़े धमाके से जीत लाएगी। दो हज़ार सत्ताईस में बहुत धूमधाम से यहाँ पर भी लड्डू बांटे जाएंगे बीजेपी।
ਦਿੱਲੀ 'ਚ ਪਾਇਆ ਸੀਗਾ, ਅੱਜ ਉਹਦੀ ਸ਼ੁਰੂਆਤ ਹੋ ਗਈ ਹੈ। ਦਿੱਲੀ ਦੇ ਲੋਕਾਂ ਨੇ ਕੇਜਰੀਵਾਲ ਨੂੰ ਨਕਾਰਤਾ ਹੈ। ਸਾਡੇ ਯਸ਼ਸਵੀ ਤੇ ਤਪਸਵੀ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ, ਜੋ ਉਹਨਾਂ ਨੇ ਸਾਰੇ ਦੇਸ਼ ਦੇ ਵਿੱਚ ਕਤਾਰ 'ਚ ਖਲੋਤੇ ਅਖੀਰਲੇ ਵਿਅਕਤੀ ਤੱਕ ਨੂੰ ਸਹੂਲਤਾਂ ਦਿੱਤੀਆਂ, ਭਾਵੇਂ ਉਜਲਾ ਯੋਜਨਾ, ਆਵਾਸ ਯੋਜਨਾ, ਹਜ਼ਾਰਾਂ ਐਸੀਆਂ ਯੋਜਨਾਵਾਂ ਹੈ ਜਿਹੜੇ ਸਾਰੇ ਹਿੰਦੁਸਤਾਨ ਦੇ ਗਰੀਬ ਆਦਮੀ ਤੋਂ ਲੈ ਕੇ ਅਮੀਰ ਆਦਮੀ ਔਰ ਮੱਧਮ ਵਰਗ ਦੇ ਲੋਕਾਂ ਤੱਕ ਉਹਨਾਂ ਨੇ ਸਹੂਲਤਾਂ ਪਾਈਆਂ। ਮੈਂ ਸਮਝਦਾ ਇਹ ਉਹਦਾ ਨਤੀਜਾ ਹੈ ਕਿ ਸਾਰੇ ਹਿੰਦੁਸਤਾਨ ਦੇ ਵਿੱਚ ਇਸ ਵੇਲੇ ਜਿਹੜਾ ਹੈ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੀ ਹੈ। ਔਰ ਦੋ ਹਜ਼ਾਰ ਸਤਾਈ ਚ ਮੈਂ ਸਮਝਦਾ ਜਿਸ ਤਰ੍ਹਾਂ ਭਗਵੰਤ ਮਾਨ ਤੇ ਕੇਜਰੀਵਾਲ ਨੇ ਦਿੱਲੀ 'ਚ ਝੂਠ ਬੋਲਿਆ ਸੀ, ਅਸੀਂ ਜਮੁਨਾ ਸਾਫ਼ ਕਰਾ ਦਿਆਂਗੇ, ਲੋਕਾਂ ਵਾਸਤੇ ਕਈ ਉਹਨਾਂ ਨੇ ਜਿਹੜੇ ਕਿਹਾ ਸੀ ਅਸੀਂ ਡਿਸਪੈਂਸਰੀਆਂ ਖੁਲ੍ਹਾ ਦਿਆਂਗੇ ਔਰ ਸਕੂਲਾਂ 'ਚ ਕਿਤਾਬਾਂ ਫ੍ਰੀ ਕਰ ਦਿਆਂਗੇ, ਸਭ ਝੂਠ ਨਿਕਲਿਆ। ਉਸ ਤਰ੍ਹਾਂ ਹੀ ਹੁਣ ਪੰਜਾਬ ਦੇ ਵਿੱਚ ਲੋਕਾਂ ਨੂੰ ਪਤਾ ਲੱਗ ਗਿਆ। ਤੁਸੀਂ ਪਿੱਛੇ ਵੇਖੇ ਹੋਣੇ ਆ, ਜਿਹੜੇ ਕੇਂਦਰ ਸਰਕਾਰ ਦੀਆਂ ਦਿੱਤੀਆਂ ਹੋਈਆਂ ਸਹੂਲਤਾਂ ਇਹ ਆਪਣੇ ਭਗਵੰਤ ਮਾਨ ਆਪਣੀਆਂ ਫੋਟੋਆਂ ਲਾ ਕੇ ਡਿਸਪੈਂਸਰੀਆਂ ਚਲਾ ਰਿਹਾ ਸੀ, ਅੱਜ ਉਹ ਬੰਦ ਹੋਣ ਵਾਲੀਆਂ, ਬੰਦ ਹੋ ਗਈਆਂ ਨੇ। ਔਰ ਇਹਨਾਂ ਦੀ ਦੁਕਾਨਦਾਰੀ ਜੋ ਇਹਨਾਂ ਨੇ ਦਿੱਲੀ 'ਚ ਖੋਲ੍ਹੀ ਸੀ, ਉਹੀ ਦੁਕਾਨਦਾਰੀ ਇਹਨਾਂ ਨੇ ਪੰਜਾਬ ਖੋਲ੍ਹੀ, ਉਹ ਵੀ ਬੰਦ ਹੋਣ ਵਾਲੀ ਹੈ। ਔਰ ਛੇਤੀ ਜਿਹੜੀ ਹੈ ਸਾਡੀ ਸਰਕਾਰ ਦੋ ਹਜ਼ਾਰ ਸਤਾਈ 'ਚ ਸਾਡੇ ਯਸ਼ਸਵੀ ਤੇ ਤਪਸਵੀ ਪ੍ਰਧਾਨ ਮੰਤਰੀ ਦੇ ਨੇਤਰਤਵ 'ਚ ਆਉਣ ਵਾਲੀ ਹੈ।